ਇਹ ਜਿਹੜੇ ਇਕੱਠੇ ਹੋ ਕੇ ਜਾ ਰਹੇ ਨੇ, ਇਹਨਾਂ ਗਰੀਬਾਂ ਦੀ ਕੋਈ ਨਹੀਂ ਸੁਣਦਾ। ਸਦੀਆਂ ਤੋਂ ਲੈ ਕੇ ਅੱਜ ਤੱਕ ਕਿਸੇ ਨੇ ਨਹੀਂ ਸੁਣੀ। ਸਭ ਤੋਂ ਵੱਧ ਕੰਮ ਕਰਦੇ ਨੇ ਤੇ ਸਭ ਤੋਂ ਘਟੀਆ ਜ਼ਿੰਦਗੀ ਜਿਉਂਦੇ ਨੇ। ਤੇ ਹੁਣ ਇਹ ਇਕੱਠੇ ਹੋ ਕੇ ਡੀਸੀ ਦਫ਼ਤਰ ਗੁਰਦਾਸਪੁਰ ਵੱਲ ਜਾ ਰਹੇ ਨੇ। ਉੱਥੇ ਅੱਜ ਇਹ ਧਰਨਾ ਲਾਉਣਗੇ, ਮੁਜ਼ਾਹਰਾ ਕਰਨਗੇ ਔਰ ਇਹਨਾਂ ਵਿਚਾਰਿਆਂ ਦੀਆਂ ਮੰਗਾਂ ਕੋਈ ਬਹੁਤ ਵੱਡੀਆਂ ਨਹੀਂ ਹੈਗੀਆਂ। ਸਿਰਫ ਇਹ ਕਹਿੰਦੇ ਨੇ ਕਿ ਜੇਕਰ ਕਾਰਪੋਰੇਟ ਵੱਡੇ ਵੱਡੇ ਘਰਾਣਿਆਂ ਦਾ ਕਰਜ਼ਾ ਮਾਫ ਹੋ ਸਕਦਾ ਹੈ ਤੇ ਸਾਡਾ ਗਰੀਬ ਗੁਰਬਿਆਂ ਦਾ ਕਰਜ਼ਾ ਮਾਫ ਕਿਉਂ ਨਹੀਂ ਹੋ ਸਕਦਾ? ਇਹ ਕਹਿੰਦੇ ਨੇ ਸਭ ਤੋਂ ਵੱਧ ਕਰਜ਼ੇ ਦੀ ਲੋੜ ਤਾਂ ਸਾਨੂੰ ਗਰੀਬਾਂ ਨੂੰ ਹੁੰਦੀ ਹੈ ਤੇ ਸਾਨੂੰ ਮਿਲਦਾ ਨਹੀਂ, ਕਿਉਂਕਿ ਅਸੀਂ ਕਿਸੇ ਚੀਜ਼ ਦੀ ਗਰੰਟੀ ਨਹੀਂ ਦੇ ਸਕਦੇ ਤੇ ਮਿਲਦਾ ਉਹਨਾਂ ਨੂੰ ਹੈ ਜਿਨ੍ਹਾਂ ਕੋਲ ਜਾਇਦਾਦਾਂ ਨੇ। ਇਹ ਕਹਿੰਦੇ ਨੇ ਕਿ ਸਾਡੇ ਖੁੱਡਿਆਂ ਵਰਗੇ ਘਰ ਨੇ ਤੇ ਸਾਨੂੰ ਸਰਕਾਰ ਨੇ ਬਣਨ ਤੋਂ ਪਹਿਲਾਂ ਕਿਹਾ ਸੀ 10-10 ਮਰਲੇ ਦੇ ਪਲਾਟ ਦੇਵਾਂਗੇ, ਘਰ ਬਣਾਉਣ ਲਈ ਗਰਾਂਟਾਂ ਦੇਵਾਂਗੇ, ਪਰ ਉਹ ਕਹਿੰਦੇ ਅੱਜ ਤੱਕ ਸਾਨੂੰ ਨਹੀਂ ਮਿਲੀਆਂ। ਇਹ ਕਹਿੰਦੇ ਨੇ ਕਿ ਮਨਰੇਗਾ ਦਿਹਾੜੀ ਦੇ ਵਿੱਚ ਵੀ ਵਿਤਕਰੇਬਾਜ਼ੀ ਚੱਲਦੀ ਹੈ, ਪਰ ਚਹੇਤਿਆਂ ਨੂੰ ਸਭ ਕੁਝ ਮਿਲਦਾ ਤੇ ਬਾਕੀਆਂ ਨੂੰ ਛੱਡ ਦਿੱਤਾ ਜਾਂਦਾ। ਉਹ ਕਹਿੰਦੇ ਸ਼ਿਕਾਇਤਾਂ ਦੀ ਸੁਣਵਾਈ ਵੀ ਗਰੀਬਾਂ ਦੀ ਨਹੀਂ ਹੁੰਦੀ। ਉਹ ਕਹਿੰਦੇ ਨੇ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਪ੍ਰਸ਼ਾਸਨ 'ਚ ਦਖਲ ਅੰਦਾਜ਼ੀ ਸਰਕਾਰ ਦੀ ਤੇ ਸਰਕਾਰ ਦੇ ਛੋਟੇ-ਮੋਟੇ ਆਗੂਆਂ ਦੀ ਬਹੁਤ ਵੱਧ ਗਈ ਹੈ ਤੇ ਇਸ ਕਰਕੇ ਉਹ ਆਪਣੇ ਚਹੇਤਿਆਂ ਨੂੰ ਹੀ ਸਾਰਾ ਕੁਝ ਦੇ ਰਹੇ ਨੇ। ਤੁਸੀਂ ਦੇਖੋ, ਇਹ ਡੀਸੀ ਦਫ਼ਤਰ ਗੁਰਦਾਸਪੁਰ ਦੇ ਅੱਗੇ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਦੀ ਅਗਵਾਈ ਦੇ ਵਿੱਚ, ਸੰਜੀਵ ਮਿੰਟੂ ਤੇ ਬਿਮਲ ਕੌਰ ਹੋਰਾਂ ਦੀ ਅਗਵਾਈ ਦੇ ਵਿੱਚ ਇਹ ਧਰਨਾ ਲੱਗਾ ਹੋਇਆ ਔਰ ਪੂਰੇ ਪੰਜਾਬ 'ਚ ਇਹ ਮਜ਼ਦੂਰ ਲੜ ਰਹੇ ਨੇ। ਗੁਰਦਾਸਪੁਰ ਦੇ ਵਿੱਚ ਵੱਡੇ ਮੋਰਚੇ ਲੱਗੇ। ਇਹ ਕਹਿੰਦੇ ਸਾਡਾ ਹਿੱਸਾ ਹੋਰ ਤਾਂ ਸਾਨੂੰ ਮਿਲਣਾ ਹੀ ਕੀ ਹੈ। ਲੈਂਡ ਸੀਲਿੰਗ ਐਕਟ 1976 ਜਿਹੜਾ ਜ਼ਮੀਨ ਦੀ ਹੱਦਬੰਦੀ ਕਰਦਾ ਹੈ, ਉਹ ਤਾਂ ਲਾਗੂ ਕਰਨਾ ਹੀ ਕੀ ਹੈ। ਜਿਹੜਾ ਪੰਚਾਇਤੀ ਜ਼ਮੀਨਾਂ 'ਚ ਠੇਕੇ ਤੇ ਲੈਣ ਲਈ ਸਾਨੂੰ ਤੀਜੇ ਹਿੱਸੇ ਦੀ ਜ਼ਮੀਨ ਮਿਲਦੀ ਹੈ, ਉਹ ਵੀ ਰਸੂਖਦਾਰ ਆਪਦੇ ਡੰਮੀ ਬੰਦੇ ਖੜੇ ਕਰਕੇ ਲੈ ਜਾਂਦੇ ਨੇ ਤੇ ਅਸੀਂ ਵੇਖਦੇ ਰਹਿ ਜਾਂਦੇ ਹਾਂ।
ਸੰਗਰੂਰ ਦੇ ਅੰਦਰ ਹੀ ਜਿਹੜੇ ਕਿਰਤੀ ਲੋਕ ਨੇ, ਇਹਨਾਂ ਦੀਆਂ ਮੰਗਾਂ ਨੂੰ ਲੈ ਕੇ ਲੜ ਰਹੇ ਆ, ਪਰ ਅੱਜ ਤੁਹਾਡੇ ਇਸ ਏਕੇ ਨੇ, ਤੁਹਾਡੇ ਇਸ ਜੋਸ਼ ਨੇ ਸਾਬਤ ਕਰਤਾ ਕਿ ਨਹੀਂ, ਕੱਲੇ ਸੰਗਰੂਰ ਦੇ ਕਿਰਤੀ ਲੋਕ ਨਹੀਂ, ਇਹ ਤਾਂ ਸਮੁੱਚੇ ਪੰਜਾਬ ਦੇ ਲੋਕ ਹੀ ਹੁਣ ਸੜਕਾਂ ਦੇ ਉੱਤੇ ਆਉਣਗੇ। ਹੁਣ ਇਹ ਸਾਡੇ ਲੋਕ ਉਹਨਾਂ ਜਗੀਰੂ ਚੌਧਰਾਂ ਵਾਲੇ ਜਿਹੜੇ ਘੜੰਮ ਚੌਧਰੀ ਨੇ, ਉਹਨਾਂ ਦੇ ਪਿਸਲੱਗ ਨਹੀਂ ਬਣਨਗੇ। ਹੁਣ ਇਹ ਆਪਦੇ ਹੱਕ ਨੇ ਜਿਹੜੇ ਇਸ ਝੰਡੇ ਦੇ ਜ਼ੋਰ ਦੇ ਉੱਤੇ, ਇਸ ਡੰਡੇ ਦੇ ਜ਼ੋਰ ਦੇ।